ਸਾਡੀ ਸੀਆਈਏ ਦੀ ਟੀਮ ਨੂੰ ਇੱਕ ਦੋ ਜਿਹੜੇ ਨੌਜਵਾਨ ਅਰੈਸਟ ਕੀਤੇ ਸੀਗੇ ਜੀ ਉਹਨਾਂ ਦੇ ਕੋਲੋਂ ਇੱਕ ਗਲੌਕ ਪਿਸਟਲ ਜਿਹੜਾ ਰਿਕਵਰ ਕੀਤਾ ਸੀ ਔਰ ਉਹ ਸਬੰਧ ਵਿੱਚ ਐਫਆਰ ਨੰਬਰ 43 23 75 ਮੈਕਟ ਥਾਣਾ ਰਮਦਾਸ ਜ਼ਿਲ੍ਹਾ ਅਮਸਰ ਦੇ ਆਤੀ ਦਰਜ ਜੋਸ਼ ਕਰਕੇ ਉਹਦੀ ਜਿਹੜੀ ਹੈ ਤਫਤੀਸ਼ ਕੀਤੀ ਦਰਾਨੇ ਤਫਤੀਸ਼ ਅਸੀਂ ਦੋਹਾਂ ਦੋਸ਼ੀਆਂ ਨੂੰ ਪੋਰਟ 'ਚ ਪੇਸ਼ ਕਰਕੇ ਤੇ ਪੁਲਿਸ ਰਿਮਾਰਟ ਤੇ ਸੀਗੇ ਅੱਜ ਪੁਲਚਰਮਾਨ ਦਰਾਨ ਇੱਕ ਦੋਸ਼ੀ ਪਲਵਿੰਦਰ ਸਿੰਘ ਪਾਲਾ ਸਨ ਆਫ ਗੁਰਚਰਨ ਸਿੰਘ ਵਾਸੀ ਜੱਟਾ ਨੇ ਜਿਹੜੀ ਆਪਣੀ ਸਟੇਟਮੈਂਟ ਦਿੱਤੀ ਤੇ ਦੱਸਿਆ ਵੀ ਉਹਨੇ ਕੁਝ ਨਸ਼ੀਲੇ ਪਦਾਰਥ ਤੇ ਅਸਲਾ ਜਿਹੜਾ ਆ ਉਹ ਕਸੂਵਾਲ ਤੁਸੀ ਤੇ ਜਿਹੜਾ ਨਾ ਕਿ ਰੱਖਿਆ ਹਲਕਾ ਕੇ ਜੋ ਅੱਜ ਅਸੀਂ ਸਮੇਤ ਪੁਲਿਸ ਪਾਰਟੀ ਜਿਹੜੀ ਆ ਰਿਕਵਰੀ ਵਾਸਤੇ ਜਦੋਂ ਉਹਨੂੰ ਲੈ ਕੇ ਗਏ ਉਥੋਂ ਉਹਨੇ 523 ਗ੍ਰਾਮ ਜਿਹੜੀ ਆ ਫਾਇਰੋਨ ਜਿਹੜੀ ਰਿਕਵਰ ਕਰਾਈ ਔਰ ਜਦੋਂ ਵੈਪਨ ਰਿਕਵਰ ਕਰਾਉਣ ਲੱਗਾ ਤੇ ਉਹਨੇ ਇੱਕਦਮ ਚਲਾਕੀ ਵਰਤਦੇ ਹੋਇਆ ਉਹ ਵੈਪਨ ਦੇ ਨਾਲ ਪੁਲਸ ਪਾਰਟੀ ਤੇ ਜਿਹੜਿਆਂ 'ਤੇ ਫਾਇਰ ਕੀਤਾ ਜੋ ਪੁਲਸ ਪਾਰਟੀ ਨੇ ਆਪਣੇ ਬਚਾਲੀ ਜਦੋਂ ਫਾਇਰ ਕੀਤਾ ਤਾਂ ਉਹਦੀ ਇੱਕ ਲੱਤ ਦੇ ਵਿੱਚ ਫਾਇਰ ਲੱਗਾ ਜੀ ਤੁਰੰਤ ਅਸੀਂ ਉਹਦੇ ਜਿਹੜਾ ਹੈਗਾ ਮੈਡੀਕਲ ਟੀਮ ਦਾ ਪ੍ਰਬੰਧ ਕਰਕੇ ਤੇ ਉਹਨੂੰ ਮੋਢੀ ਲਈ ਸਹਾਇਤਾ ਵਾਸਤੇ ਜਿਹੜਾ ਸਿਵਲ ਹਸਪੀਟਲ ਰਮਦਾਸ ਲੈ ਕੇ ਆਏ ਆਂ ਜੀ ਇਸ ਵਕਤ ਜਿਹੜੀ ਉਹਨੂੰ ਫਰਸਟ ایڈ ਦਿੱਤੀ ਜਾ ਰਹੀ ਹੈ ਡਾਕਟਰ ਦਾ ਇਲਾਜ ਕਰ ਰਹੇ ਨੇ ਔਰ ਬਾਕੀ ਜਿਹੜੀ ਸਾਡੀ ਤਫਤੀਸ਼ ਜਾਰੀ ਹੈ ਜੀ ਸਰ ਜਿਹੜੇ ਪੁਲਸ ਪਾਰਟੀ ਦੇ ਉੱਤੇ ਫਾਇਰ ਕੀਤੇ ਗਏ ਤੁਹਾਡੇ ਵੀ ਕਿਸੇ ਜਿਹੜਾ ਮੁਲਾਜ਼ਮ ਦੇ ਤੇ ਨਹੀਂ ਜੀ ਪਰਮਾਤਮਾ ਨੇ ਮੇਰ ਨਾਲ ਸਾਡੇ ਜਿਹੜੇ ਮੁਲਾਜ਼ਮ ਸਾਰੇ ਸੁਰੱਖਿਅਤ ਨੇ ਜੀ ਬਚਾਅ ਹੋ ਗਿਆ ਤੇ ਤੁਰੰਤ ਫਿਰ ਅਸੀਂ ਇਹਨੂੰ ਅਰੈਸਟ ਕਰ ਲਿਆ ਜੀ ਇਹ ਹੁਣ ਅੱਗੇ ਜਿਹੜਾ ਇਹਦਾ ਹਾਲਾ ਚੱਲ ਰਿਹਾ ਤੇ ਬਾਕੀ ਸਾਡੀ ਤਫ਼ਤੀਸ਼ ਜਾਰੀ ਆ ਹੁਣ ਇਹਦੇ ਕਿਹੜੇ ਕਿਹੜੇ ਬੰਦਿਆਂ ਨਾਲ ਸੰਬੰਧ ਸੀ ਕਿ ਕਿਹਦੇ ਕਹਿੰਦੇ ਸਾਰਾ ਕੁਝ ਕਰ ਰਿਹਾ ਸੀਗਾ ਤੇ ਇਸ ਜਿਹੜੇ ਇਹਦੇ ਅਸਲੇ ਦੇ ਨਾਲ ਇਹਨਾਂ ਨੇ ਕੀ ਵਾਰਦਾਤਾ ਕਰਨੀ ਸੀ ਇਹ ਸਾਡੇ ਆਉਣ ਵਾਲੇ ਜਿਹੜੇ ਅਸੀਂ ਇੱਥੇ ਤਫ਼ਤੀਸ਼ ਸਰ ਕੋਈ ਲਿੰਕ ਮਿਲੇ ਤੇ ਪਿਛੋਕੜ ਚ ਕੁਝ ਫਿਲਹਾਲ ਸਾਡੇ ਕੋਲ ਇਹ ਰਿਮਾਂਡ ਤੇ ਨਹੀਂ ਜੀ ਅਸੀਂ ਸਾਰੇ ਲਿੰਕ ਜਿਹੜੇ ਸਾਰੇ ਕਲੀਅਰ ਕਰਾਂਗੇ ਔਰ ਇਹਨਾਂ ਜੋ ਵੀ ਕਿਸ ਨਾਲ ਵੀ ਇਹ ਲਿੰਕਡ ਹੋਏ ਉਤੋਂ ਤੱਕ ਪਹੁੰਚ ਕੇ ਲੱਗਦਾ ਕਿ ਬਾਰਡਰ ਬਿਲਕੁਲ ਲੱਗੇ ਆ ਕੋਈ ਪਾਰਵੀਨ ਲਿੰਕ ਹੋ ਸਕਦੇ ਆ। ਬਿਲਕੁਲ ਹੋ ਸਕਦੇ ਆ ਜੀ। ਜੇ ਚੀਜ਼ਾਂ ਸਾਹਮਣੇ ਆਉਣਗੀਆਂ ਤੇ ਅਸੀਂ ਕਾਨੂੰਨ ਮੁਤਾਬਕ ਉੱਤੇ ਕਾਰਵਾਈ ਕਰਾਂਗੇ। ਗਲਤ ਅਨਸਰ ਆਉਣ ਕੁਤਾੜਨਾ। ਇਹ ਗਲਤ ਅੰਸਰਾਂ ਨੂੰ ਤੇ ਇਹੀ ਤਾੜਨਾ ਵਾ ਜੀ ਜਾਂ ਤੇ ਪੰਜਾਬ ਛੱਡ ਜਾਣ ਤੇ ਜਾਂ ਮੁਫਤਰਾ ਚ ਸ਼ਾਮਲ ਹੋ ਜਾਣ ਕਿਉਂਕਿ ਮਾੜੇ ਕੰਮ ਦਾ ਜਿਹੜਾ ਹਮੇਸ਼ਾ ਮਾੜਾ ਨਤੀਜਾ ਹੁੰਦਾ ਬਾ ਨੌਜਵਾਨਾਂ ਨੂੰ ਇਹ ਵੀ ਜਿਹੜੇ ਵੀ ਇਸ ਗਲਤ ਰਸਤੇ ਤੇ ਪਏ ਨੇ ਉਹ ਸੁਧਰ ਕੇ ਤੇ ਆਪਣੇ ਤੇ ਆਪਣੇ ਪਰਿਵਾਰ ਨੂੰ ਜਿਹੜਾ ਸ਼ਾਂਤੀ ਨਾਲ ਆਪਣੀ ਜ਼ਿੰਦਗੀ ਬਤੀਤ ਕਰਨ ਕਿਉਂਕਿ ਜਦੋਂ ਵੀ ਇਹੋ ਜੀ ਪ੍ਰੋਬਲਮ ਆਉਂਦੀ ਆ ਤੇ ਪਰਿਵਾਰ ਵੀ ਕਾਨੂੰਨੀ ਜਿਹੜੀਆਂ ਉਲਝਣਾਂ ਚ ਜਿਹੜਾ ਉਲਝਦਾ ਤੇ ਆਪ ਵੀ ਜਿਹੜੀ ਇਹਨਾਂ ਦੀ ਜ਼ਿੰਦਗੀ ਖਰਾਬ ਹੁੰਦੀ ਆ ਤੇ ਮੈਂ ਇਹੀ ਅਪੀਲ ਕਰਨਾ ਚਾਹਾਂਗਾ ਔਰ ਮਾੜੇ ਅੰਸਰਾਂ ਨੂੰ ਇਹੀ ਤਾੜਨਾ ਆ ਕਿਸੇ ਵੀ ਤਰ੍ਹਾਂ ਇਹ ਪੰਜਾਬ ਜਿਹੜੀ ਪੰਜਾਬ ਪੁਲਿਸ ਆਪਦੇ ਤੁਸੀਂ ਕਿਸੇ ਵੀ ਕੰਮ 'ਚ ਵਿਘਨ ਨਹੀਂ ਪਾ ਸਕਦੇ ਔਰ ਪੰਜਾਬ ਪੁਲਿਸ ਦਾ ਕੰਮ ਲੋਕਾਂ ਦੀ ਸੁਰੱਖਿਆ ਵਾਸਤੇ ਹਰ ਵਕਤ ਜਿਹੜੀ ਹਾਜ਼ਰ ਆ ਔਰ ਲੋਕਾਂ ਦੀ ਜਾਨ ਮਾਲ ਦੀ ਰੱਖੀ ਲਈ ਜਿਹੜੀ ਪੰਜਾਬ ਪੁਲਿਸ ਆਪਣਾ ਕੰਮ ਕਰਦਾ ਰਹੀ ਤੇ ਉਹਨੂੰ ਮੌਨਢੀ ਲਈ ਸਹਾਇਤਾ ਵਾਸਤੇ ਜਿਹੜਾ ਸਿਵਲ ਹਸਪੀਟਲ ਰਮਦਾਸ ਲੈ ਕੇ ਆਏ ਆ ਜੀ ਇਸ ਵਕਤ ਜਿਹੜੀ ਉਹਨੂੰ ਫਰਸਟ ایڈ ਦਿੱਤੀ ਜਾ ਰਹੀ ਹੈ ਡਾਕਟਰ ਦਾ ਇਲਾਜ ਕਰ ਰਹੇ ਨੇ ਔਰ ਬਾਕੀ ਜਿਹੜੀ ਸਾਡੀ ਤਫਤੀਸ਼ ਜਾਰੀ ਹੈ ਜੀ ਸਰ ਜਿਹੜੇ ਉਲਸ ਪਾਰਟੀ ਦੇ ਉੱਤੇ ਫਾਇਰ ਕੀਤੇ ਗਏ ਤੁਹਾਡੇ ਵੀ ਕਿਸੇ ਜਿਹੜਾ ਮੁਲਾਜ਼ਮ ਦੇ ਤੇ ਨਹੀਂ ਜੀ ਫਰਮਾਨਤਵਾਲ ਮੇਰ ਨਾਲ ਸਾਡੇ ਜਿਹੜੇ ਮੁਲਾਜ਼ਮ ਸਾਰੇ ਸੁਰੱਖਿਅਤ ਨੇ ਜੀ ਬਚਾਅ ਹੋ ਗਿਆ ਤੇ ਤੁਰੰਤ ਫਿਰ ਅਸੀਂ ਇਹਨੂੰ ਅਰੈਸਟ ਕਰ ਲਿਆ ਜੀ ਤੇ ਹੁਣ ਅੱਗੇ ਜਿਹੜਾ ਇਹਦਾ ਹਾਲਾ ਚੱਲ ਰਿਹਾ ਤੇ ਬਾਕੀ ਸਾਡੀ ਤਫ਼ਤੀਸ਼ ਜਾਰੀ ਆ ਹੁਣ ਇਹਦੇ ਕਿਹੜੇ ਕਿਹੜੇ ਬੰਦਿਆਂ ਨਾਲ ਸੰਬੰਧ ਸੀ ਕਿ ਕਿਹਦੇ ਕਹਿੰਦੇ ਸਾਰਾ ਕੁਝ ਕਰ ਰਿਹਾ ਸੀਗਾ ਤੇ ਇਸ ਜਿਹੜੇ ਇਹਦੇ ਅਸਲੇ ਦੇ ਨਾਲ ਇਹਨਾਂ ਨੇ ਕੀ ਵਾਰਦਾਤਾਂ ਕਰਨੀਆਂ ਸੀ ਇਹ ਸਾਡੇ ਆਉਣ ਵਾਲੇ ਜਿਹੜੇ ਅਸੀਂ ਇੱਥੇ ਤਫ਼ਤੀਸ਼ ਸਰ ਕੋਈ ਲਿੰਕ ਮਿਲੇ ਤੇ ਪਛੋਕਰ ਚ ਕੁਝ ਫਿਲਹਾਲ ਸਾਡੇ ਕੋਲ ਰਿਮਾਂਡ ਤੇ ਨੇ ਜੀ ਅਸੀਂ ਸਾਰੇ ਲਿੰਕ ਜਿਹੜੇ ਸਾਰੇ ਕਲੀਅਰ ਕਰਾਂਗੇ ਔਰ ਇਹਨਾਂ ਜੋ ਵੀ ਕਿਸ ਨਾਲ ਵੀ ਲਿੰਕਡ ਹੋਏ ਉਥੋਂ ਤੱਕ ਪਹੁੰਚ ਕੇ ਲੱਗਦਾ ਕਿ ਬਾਰਡਰ ਬਿਲਕੁਲ ਲੱਗੇ ਆ ਕੋਈ ਅਰਵਿੰਨ ਲਿੰਕ ਹੋ ਸਕਦੇ ਆ ਮੈਂ ਬਿਲਕੁਲ ਹੋ ਸਕਦੇ ਆ ਜੀ ਜੇ ਚੀਜ਼ਾਂ ਸਾਹਮਣੇ ਆਉਣਗੀਆਂ ਤੇ ਅਸੀਂ ਕਾਨੂੰਨ ਮੁਤਾਬਕ ਉੱਤੇ ਕਾਰਵਾਈ ਕਰਾਂਗੇ ਗਲਤ ਅਨਸਰ ਆਉਣ ਕੁਟਾੜਨਾ ਅਨ ਗਲਤਨਸਰਾਂ ਨੂੰ ਤੇ ਇਹੀ ਤਾੜਨਾ ਵਾਜੀ ਜਾਂ ਤੇ ਪੰਜਾਬ ਛੱਡ ਜਾਣ ਤੇ ਜਾਂ ਮੁਫਤਰਾਜ ਸ਼ਾਮਲ ਹੋ ਜਾਣ ਕਿਉਂਕਿ ਮਾੜੇ ਕੰਮ ਦਾ ਜਿਹੜਾ ਹਮੇਸ਼ਾ ਮਾੜਾ ਨਤੀਜਾ ਹੁੰਦਾ ਬਾ ਨੌਜਵਾਨਾਂ ਨੂੰ ਇਹ ਵੀ ਜਿਹੜੇ ਵੀ ਇਸ ਗਲਤ ਰਸਤੇ ਤੇ ਪਏ ਨੇ ਉਹ ਸੋਧ ਕੇ ਤੇ ਆਪਣੇ ਤੇ ਆਪਣੇ ਪਰਿਵਾਰ ਨੂੰ ਜਿਹੜਾ ਸ਼ਾਂਤੀ ਨਾਲ ਆਪਣੀ ਜ਼ਿੰਦਗੀ ਬਤੀਤ ਕਰਨ ਕਿਉਂਕਿ ਜਦੋਂ ਵੀ ਇਹੋ ਜੀ ਪ੍ਰੋਬਲਮ ਆਉਂਦੀ ਆ ਤੇ ਪਰਿਵਾਰ ਵੀ ਕਾਨੂੰਨੀ ਜਿਹੜੀਆਂ ਉਲਝਣਾਂ ਚ ਜਿਹੜਾ ਉਲਝਦਾ ਹੈ ਤੇ ਆਪ ਵੀ ਜਿਹੜੀ ਇਹਨਾਂ ਦੀ ਜ਼ਿੰਦਗੀ ਖਰਾਬ ਹੁੰਦੀ ਆ ਤੇ ਮੈਂ ਇਹੀ ਅਪੀਲ ਕਰਨਾ ਚਾਹਾਂਗਾ ਔਰ ਮਾੜੇ ਅਨਸਰਾਂ ਨੂੰ ਇਹੀ ਤਾੜਨਾ ਆ ਕਿ ਕਿਸੇ ਵੀ ਤਰ੍ਹਾਂ ਇਹ ਪੰਜਾਬ ਜਿਹੜੀ ਪੰਜਾਬ ਪੁਲਿਸ ਆਪਦੇ ਤੁਸੀਂ ਕਿਸੇ ਵੀ ਕੰਮ 'ਚ ਵਿਘਨ ਨਹੀਂ ਪਾ ਸਕਦੇ ਔਰ ਪੰਜਾਬ ਪੁਲਿਸ ਦਾ ਕੰਮ ਲੋਕਾਂ ਦੀ ਸੁਰੱਖਿਆ ਵਾਸਤੇ ਹਰ ਵਕਤ ਜਿਹੜੀ ਹਾਜ਼ਰ ਆ ਔਰ ਲੋਕਾਂ ਦੀ ਜਾਨ ਮਾਲ ਦੀ ਰਾਖੀ ਲਈ ਜਿਹੜੀ ਪੰਜਾਬ ਪੁਲਿਸ ਆਪਣਾ ਕੰਮ ਕਰਦਾ ਰਹੇ